ਐਸੇ ਬਹੁਤ ਸੋਹਣੀ ਐਸੇ ਰੱਖ, ਬਹੁਤ ਸੋਹਣੀ ਆ ਰਹੀ ਆ।
ਹੈਲੋ, ਹਾਈ, ਹੈਲੋ, ਹਾਈ, कैसी लग रही है?
ਅ, ਸਭ ਤੋਂ ਪਹਿਲਾਂ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਅ, ਹੋਲੀ ਦੀ ਬਹੁਤ-ਬਹੁਤ ਮੁਬਾਰਕ ਦਿੰਦੀ ਹਾਂ। ਅੱਜ ਇਹ ਹੋਲੀ ਦਾ ਤਿਉਹਾਰ ਸਾਡਾ ਰੰਗਾਂ ਔਰ ਖੁਸ਼ੀਆਂ ਨਾਲ ਭਰਿਆ ਇੱਕ ਤਿਉਹਾਰ ਹੁੰਦਾ, ਜਿਹੜਾ ਕਿ ਸਾਨੂੰ ਸਭ ਨੂੰ ਮੈਨੂੰ ਲੱਗਦਾ ਬਹੁਤ ਹੀ ਪਸੰਦ ਹੈ। ਸੋ ਅੱਜ ਅਸੀਂ, ਜਿਸ ਤਰ੍ਹਾਂ ਰਿਪੂ ਜੀ ਨੇ ਕਿਹਾ ਕਿ ਅਸੀਂ ਅੱਜ ਕਲੱਬ ਦੇ ਕਲਚਰ ਤੋਂ ਥੋੜ੍ਹਾ ਜਿਹਾ ਦੂਰ ਆ ਕੇ ਅਸੀਂ ਆਪਣੇ ਪਿੰਡ ਦੇ ਆਪਣੇ ਜੜ੍ਹਾਂ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਹੈ ਔਰ ਸਭ ਜਣਿਆਂ ਨੇ ਮੇਰਾ ਬਹੁਤ ਸਾਥ ਦਿੱਤਾ। ਗੋਲਡੀ ਜੀ, ਅਨੂ ਜੀ, ਸਭ ਜਣੇ ਸਾਡੇ ਨਾਲ ਆਏ ਹੈ ਔਰ ਇੱਥੇ ਅਸੀਂ ਖੂਬ ਹੋਲੀ ਖੇਲੀ। ਫੁੱਲਾਂ ਨਾਲ ਸ਼ੁਰੂ ਕੀਤੀ ਸੀ ਔਰ ਰੰਗਾਂ ਨਾਲ ਖਤਮ ਕੀਤੀ ਔਰ ਬਹੁਤ ਮਜ਼ਾ ਆਇਆ ਸਾਨੂੰ।
ਇੱਦਾਂ ਦੇ ਪ੍ਰੋਗਰਾਮ ਅੱਗੇ ਵੀ ਕਰਾਉਂਦੇ ਰਹਿੰਦੇ ਹੋ, ਕਿੱਦਾਂ ਲੱਗ ਰਿਹਾ ਫਰੈਂਡਸ ਸਾਰੇ ਇਕੱਠੇ ਹੋਏ ਆ?
ਹਾਂਜੀ, ਬਸ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਹਰੇਕ ਤਿਉਹਾਰ ਆਪਣੇ ਫਰੈਂਡਸ ਨਾਲ, ਕਿਉਂਕਿ ਅੱਜ ਫਰੈਂਡਸ ਹੀ ਆਪਣਾ ਫਸਟ ਪਰਿਵਾਰ ਹੁੰਦੇ ਆ ਔਰ ਅਸੀਂ ਹਰੇਕ ਤਿਉਹਾਰ ਆਪਣਾ ਅਸੀਂ ਰਲ ਕੇ ਹੀ ਬੜੇ ਸਾਦਗੀ ਨਾਲ ਮਨਾਈਦਾ ਔਰ ਖੂਬ ਇੰਜੋਏ ਕਰੀਦਾ।
Wish you all a very happy Holi. ਜਿਵੇਂ ਅੱਜ ਤੁਸੀਂ ਦੇਖ ਰਹੇ ਹੋ ਕਿ ਹੋਲੀ ਦਾ ਤਿਉਹਾਰ ਜਿਹੜਾ ਹੈ, ਸਾਰੀ ਦੁਨੀਆ ਬਹੁਤ ਹੀ ਅ, ਬਹੁਤ ਹੀ ਆਪਣੇ ਆਪਣੇ ਵੱਖਰੇ ਅੰਦਾਜ਼ਾਂ ਨਾਲ ਮਨਾ ਰਹੀ ਹੈ। ਅੱਜ ਅਸੀਂ ਵੀ ਸਾਰੇ ਫਰੈਂਡਸ ਆਪਣੇ ਪਿੰਡ ਆ ਕੇ ਇਸ ਹੋਲੀ ਨੂੰ ਇੰਜੋਏ ਕਰ ਰਹੇ ਹਾਂ, ਕਿਉਂਕਿ ਲੋਕ ਮੋਸਟਲੀ ਕਲੱਬਾਂ 'ਚ ਜਾ ਕੇ ਡੀਜੇ ਪਾਰਟੀਆਂ ਅਰੇਂਜ ਕਰਕੇ ਕਰਦੇ, ਬਟ ਅਸੀਂ ਆਪਣੀ ਮਿੱਟੀ ਵਿੱਚ, ਆਪਣੇ ਖੇਤਾਂ ਵਿੱਚ, ਲਹਿਰਾਂਦੇ ਖੇਤਾਂ ਵਿੱਚ ਆ ਕੇ ਹੋਲੀ ਮਨਾਈ ਹੈ। ਅ, ਸਾਰਿਆਂ ਨੂੰ ਹੋਲੀ ਦਾ ਇਹ ਤਿਉਹਾਰ ਬਹੁਤ ਬਹੁਤ ਮੁਬਾਰਕ ਹੋਵੇ।
ਕਿੱਦਾਂ ਰਿਹਾ, ਰੰਗਾਂ ਦੀ ਹੋਲੀ ਖੇਡੀ ਗਈ ਤਾਂ ਫੁੱਲਾਂ ਦੀ ਕਿੱਦਾਂ ਡਾਂਸ?
ਅਮ, ਅਸੀਂ ਅੱਜ ਸੁੱਕੇ ਰੰਗਾਂ ਨਾਲ ਔਰ ਫੁੱਲਾਂ ਦੀ ਹੋਲੀ ਖੇਲੀ ਹੈ, ਜਿਹੜਾ ਕਿ ਅਰੇਂਜ ਮੇਰੀ ਭੈਣ ਪੂਨਮ ਸ਼ਰਮਾ ਨੇ ਆਪਣੇ ਫਾਰਮ ਤੇ ਕੀਤਾ ਸੀ ਔਰ ਅਸੀਂ ਬਹੁਤ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਪੂਨਮ ਦੀ, ਇੰਨੀ ਅੱਛੀ ਹੋਲੀ ਆ ਸਾਨੂੰ ਸਾਰਿਆਂ ਨੂੰ ਖਿਲਾਈ ਹੈ। Thank you so much, Poonam.
ਖਾਣ ਪੀਣ ਨੂੰ ਵੀ ਕਹਿੰਦੇ ਕਾਫੀ।
ਖਾਣ ਪੀਣ ਨੂੰ ਅੱਜ ਬਹੁਤ ਕੁਝ ਸੀ ਜੀ, ਗੁਜੀਆ, ਖੀਰ, ਅ, ਭਟੂਰੇ ਚਨੇ, ਹੈ ਨਾ, ਉਹ ਪੰਡਤ ਦੇ ਗੁਲਾਬ ਜਾਮੁਨ ਰਹਿ ਗਏ। ਸੋ ਅਸੀਂ ਮਿੱਠਾ ਬਹੁਤ ਸੀ। ਅ, ਪੂਨਮ ਦੀਦੀ ਨੇ ਸਾਨੂੰ ਚਾਹ ਨਹੀਂ ਪਿਆਈ ਅੱਜ, ਕਿਉਂਕਿ ਇਹ ਅੱਜ ਸਾਨੂੰ ਮੈਨੇਜ ਹੀ ਨਹੀਂ ਕਰ ਸਕੇ। ਸੋ thank you Poonam ਦੀਦੀ। ਅਸੀਂ ਅੱਜ ਬਹੁਤ ਖੁਸ਼ ਹਾਂ ਇਸ ਹੋਲੀ ਦੇ ਰੰਗਾਂ ਦੇ ਤਿਉਹਾਰ ਦੇ ਵਿੱਚ।
ਮੈਂ ਸੋਨੀਆ ਸ਼ਰਮਾ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਅੱਜ ਹੋਲੀ ਦੇ ਤਿਉਹਾਰ ਦੀ ਸਭ ਨੂੰ ਸ਼ੁਭਕਾਮਨਾਏਂ ਦਿੰਦੀ ਹਾਂ ਕਿ ਸਾਰਿਆਂ ਦੇ ਲਈ ਹੋਲੀ ਦਾ ਤਿਉਹਾਰ ਖੁਸ਼ੀਆਂ ਭਰਿਆ ਹੋਵੇ, ਸਾਰੇ ਖੁਸ਼ੀ-ਖੁਸ਼ੀ ਇਹ ਤਿਉਹਾਰ ਮਨਾਉਣ। ਔਰ ਅੱਜ ਅਸੀਂ ਇੱਥੇ ਪੂਨਮ ਦੀ ਦੇ ਫਾਰਮ ਦੇ ਉੱਤੇ ਇਕੱਠੇ ਹੋਏ ਹਾਂ ਹੋਲੀ ਮਨਾਉਣ ਲਈ, ਜਿੱਥੇ ਕਿ ਫੁੱਲਾਂ ਦੀ ਹੋਲੀ ਤੋਂ ਬਾਅਦ ਸੁੱਕੇ ਰੰਗਾਂ ਦੀ ਹੋਲੀ ਨਾਲ ਅਸੀਂ ਖੂਬ ਮਜ਼ਾ ਕੀਤਾ।
ਔਰ ਇੱਦਾਂ ਫੰਕਸ਼ਨ ਕਰਾਓ, ਅੱਗੇ ਤੋਂ ਵੀ ਹੋਣੀ ਚਾਹੀਦੀ।
ਜਿਵੇਂ ਕਰ ਰਹੇ ਹੋ, ਦੇਖੋ ਫਰੈਂਡਸ ਇਕੱਠੇ ਹੋਏ ਆ।
ਹਾਂ, ਮੀਨਸ ਸਾਰੇ ਆਪਣੀ ਆਪਣੀ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਸਾਰੇ ਬਿਜ਼ੀ ਚੱਲਦੇ ਆ। ਇੱਕ ਆਪਣੀ ਫਰੈਂਡਸ ਨਾਲ ਕੁਆਲਿਟੀ ਟਾਈਮ ਕਰ ਕੁਆਲਿਟੀ ਟਾਈਮ ਸਪੈਂਡ ਕਰਨ ਲਈ ਸਭ ਤੋਂ ਅੱਛਾ ਇੱਕ ਤਰੀਕਾ ਹੈ ਕਿ ਫੈਸਟੀਵਲਸ ਜਿਹੜੇ ਨੇ ਆਪਣੇ ਫਰੈਂਡਸ ਨਾਲ ਮਨਾਏ ਜਾਣ।
ਪੂਰਾ ਤਾਂ ਠੀਕ ਹੈ।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੋਲਡੀ ਗੰਭੀਰ ਤੇ ਅਸੀਂ ਅੱਜ ਸਾਰਿਆਂ ਨੂੰ ਪਹਿਲੇ ਤਾਂ ਹੋਲੀ ਦੀ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਸਾਡੇ ਦਿਲਾਂ ਦੇ ਉਹ ਰੰਗਾਂ ਦਾ ਤਿਉਹਾਰ ਹੈ।